ਆਸਾ ਦੀ ਵਾਰ ਦੇ ਇਸ ਦੂਸਰੀ ਪੌੜੀ ਦੇ ਨਾਲ ਤਿੰਨ ਸ਼ਲੋਕ ਨੇ। ਦੋ ਪਹਿਲੇ ਪਾਤਸ਼ਾਹ ਜੀ ਦੇ ਤੇ ਇੱਕ ਸ਼ਲੋਕ ਦੂਜੇ ਪਾਤਸ਼ਾਹ ਜੀ ਦਾ। ਪਹਿਲੇ ਸ਼ਲੋਕ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਫਰਮਾਨ ਕਰ ਰਹੇ ਨੇ, ਉਹ ਦੱਸਦੇ ਨੇ ਸਭ ਪਸਾਰਾ ਸੱਚ ਦਾ ਹੈ, ਪਸਾਰੇ ਵਿੱਚ ਸੱਚ ਹੈ ਤੇ ਸਾਰਾ ਪਸਾਰਾ ਸੱਚ ਹੈ, ਜਿਸ ਦੇ ਵਿੱਚ ਕੋਈ ਤਰੁੱਟੀ ਨਹੀਂ, ਜਿਸ ਦੇ ਵਿੱਚ ਕੋਈ ਖਾਮੀ ਨਹੀਂ, ਜਿਸ ਦੇ ਵਿੱਚ ਵਧਾਣ ਘਟਾਣ ਦੀ ਕੋਈ ਲੋੜ ਨਹੀਂ। ਐਸਾ ਉਸ ਸੱਚੇ ਦਾ ਸੱਚਾ ਪਸਾਰਾ ਹੈ ਜਿਹਦੇ ਵਿੱਚ ਭੁੱਲ ਲੱਭਣੀ ਬੜੀ ਕਠਿਨ ਹੈ। ਗੁਰੂ ਨਾਨਕ ਦੀ ਦ੍ਰਿਸ਼ਟੀ ਦੇ ਵਿੱਚ ਜੋ ਸੱਚ ਹੈ ਉਸ ਤੋਂ ਜੋ ਕੁਝ ਬਣਦਾ ਹੈ ਉਹ ਵੀ ਸੱਚ ਹੈ, ਭਾਵ ਉਸ ਦੇ ਵਿੱਚ ਭੁੱਲ ਕੱਢਣੀ ਔਖੀ ਹੈ। ਕੀ ਕੁਛ ਉਸ ਸੱਚ ਤੋਂ ਬਣਿਆ ਤੇ ਸੱਚ ਦੇ ਵਿੱਚ ਕਿਵੇਂ ਉਹ ਸੱਚ ਰਮਿਆ ਹੋਇਆ ਹੈ, ਇਹ ਇਸ ਸ਼ਲੋਕ ਦੇ ਵਿੱਚ ਸਾਹਿਬ ਇੰਜ ਫਰਮਾਨ ਕਰਦੇ ਨੇ, ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ। ਜਿਤਨੇ ਜ਼ਮੀਨ ਦੇ ਟੁਕੜੇ ਨੇ ਇਹਦੀ ਬਣਤਰ ਤੂੰ ਸੱਚ ਤੇ ਰੱਖੀ ਹੈ, ਔਰ ਤਮਾਮ ਬ੍ਰਹਮੰਡ ਇਹਨਾਂ ਦੀ ਬਣਤਰ ਵੀ ਸੱਚ ਤੇ ਹੈ। ਤੇ ਹੇ ਪ੍ਰਭੂ, ਤੂੰ ਇਸ ਬ੍ਰਹਮੰਡ ਦੇ ਵਿੱਚ ਆਪ ਹੈ, ਇਹਨਾਂ ਖੰਡਾਂ ਦੇ ਵਿੱਚ ਆਪ ਹੈ। ਸੱਚ ਦੀ ਹੋਂਦ ਜਿਸ ਜਿਸ ਨਾਲ ਜੁੜੇ ਉਹ ਸੱਚ ਹੈ, ਤੇ ਸੱਚ ਤੋਂ ਜੋ ਕੁਝ ਪ੍ਰਗਟ ਹੋਵੇ ਉਹ ਸੱਚ ਹੈ। ਜੋ ਝੂਠ ਹੈ ਉਸ ਤੋਂ ਜੋ ਕੁਝ ਬਣਦਾ ਹੈ ਉਹ ਵੀ ਝੂਠ ਹੈ, ਭਾਵ ਨਾਸਵੰਤ ਹੈ। ਕਿਆ ਇਹ ਸੰਸਾਰ, ਇਹ ਖੰਡ ਬ੍ਰਹਮੰਡ ਨਾਸਵੰਤ ਨਹੀਂ? ਨਹੀਂ, ਇਹ ਪਰਿਵਰਤਨਸ਼ੀਲ ਨੇ, ਨਾਸਵੰਤ ਨਹੀਂ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ, ਨਾ ਘਾਟ ਹੈ ਨਾ ਬਾਦ ਹੈ, ਨਾ ਘਾਟ ਬਾਦ ਹੋਤ ਹੈ। ਅੱਜ ਵਿਗਿਆਨ ਨੇ ਇਸ ਗੱਲ ਦੀ ਤਸਦੀਕ ਕਰ ਦਿੱਤੀ ਹੈ ਕਿ ਜਿਤਨਾ ਜਲ ਸਿਰਜਣ ਦੇ ਆਦਿ ਕਾਲ ਦੇ ਸੀ, ਜਲ ਉਤਨਾ ਹੀ ਹੈ, ਇੱਕ ਬੂੰਦ ਵੀ ਘਟੀ ਨਹੀਂ ਹੈ। ਰੇਤ ਦਾ ਇੱਕ ਜ਼ਰਰਾ ਵੀ ਪ੍ਰਕਿਰਤੀ ਦੇ ਚੋਂ ਘਟਿਆ ਨਹੀਂ ਹੈ ਤੇ ਵਧਿਆ ਨਹੀਂ ਹੈ। ਨਾ ਘਾਟ ਹੈ ਨਾ ਬਾਦ ਹੈ, ਨਾ ਘਾਟ ਬਾਦ ਹੋਤ ਹੈ। ਰੇਤ ਦੇ ਜ਼ਰਰੇ ਪੱਥਰਾਂ ਦੇ ਟੀਲੇ ਬਣ ਪਹਾੜ ਬਣਦੇ ਰਹਿੰਦੇ ਨੇ, ਪਹਾੜ ਖਿਰ ਖਿਰ ਕੇ ਰੇਤ ਬਣਦੇ ਰਹਿੰਦੇ ਨੇ।
ਪਾਣੀ ਉੱਡ ਕੇ ਭਾਪ ਬਣਦਾ ਰਹਿੰਦਾ ਹੈ, ਭਾਪ ਬਰਖਾ ਹੋ ਕੇ ਬਰਫ਼ ਬਣਦੀ ਰਹਿੰਦੀ ਹੈ, ਬਰਫ਼ ਫਿਰ ਪਿਘਲ ਕੇ ਪਾਣੀ ਬਣਦੀ ਹੈ, ਸਾਗਰ ਦੇ ਸਮਾਂਦੀ ਹੈ। ਇਹ ਸਭ ਪਰਿਵਰਤਨ ਤੇ ਹੈ, ਲੇਕਿਨ ਪਾਣੀ ਦੀ ਇੱਕ ਬੂੰਦ ਨਸ਼ਟ ਨਹੀਂ ਹੁੰਦੀ, ਘਟਦੀ ਨਹੀਂ, ਵੱਧਦੀ ਨਹੀਂ। ਰੇਤ ਦਾ ਇੱਕ ਜ਼ਰਰਾ ਵੀ ਨਾ ਘਟਦਾ ਹੈ ਨਾ ਵੱਧਦਾ ਹੈ। ਇਹ ਸਾਰੇ ਦਾ ਸਾਰਾ ਜਗਤ ਪਰਿਵਰਤਨਸ਼ੀਲ ਹੈ ਔਰ ਇਹ ਵੀ ਉਸ ਸੱਚੇ ਦੀ ਇੱਕ ਸੱਚੀ ਲੀਲਾ ਹੈ, ਤਬਦੀਲੀ, ਪਲਟਾ। ਸਤਿਗੁਰਦੇਵ ਜੀ ਮਹਾਰਾਜ ਅਗਾਂਹ ਚੱਲ ਕੇ ਕਹਿੰਦੇ ਨੇ, ਸੱਚੇ ਤੇਰੇ ਲੋਅ ਸੱਚੇ ਆਕਾਰ। ਤੂੰ ਜਿਤਨੇ ਲੋਕ ਬਣਾਏ ਜਿੱਥੇ ਜੀਵ ਵਸਦੇ ਨੇ, ਉਹ ਲੋਕ ਵੀ ਸੱਚੇ ਨੇ, ਤੇ ਜਿਤਨੇ ਆਕਾਰ ਨੇ, ਜਿਤਨੇ ਵਜੂਦ ਨੇ, ਉਹ ਵੀ ਸੱਚ ਹੈ। ਤੂੰ ਹਾਥੀ ਦਾ ਸਰੀਰ ਬਣਾਇਆ, ਤੂੰ ਕੀੜੀ ਦਾ ਸਰੀਰ ਬਣਾਇਆ, ਔਰ ਇਹਨਾਂ ਦੋ ਸਰੀਰਾਂ ਦੇ ਵਿੱਚ ਭੁੱਲ ਲੱਭਣੀ ਬਹੁਤ ਕਠਿਨ ਹੈ, ਔਰ ਤੇਰੀ ਬਣਤਰ ਨੂੰ ਦਾਦ ਦੇਣੀ ਪੈਂਦੀ ਹੈ ਕਿ ਹੇ ਸੱਚ, ਤੂੰ ਕਿਵੇਂ ਸੱਚ ਦੀ ਕਸਵੱਟੀ ਤੇ ਹਰ ਇੱਕ ਚੀਜ਼ ਨੂੰ ਘੜਿਆ, ਹਰ ਇੱਕ ਚੀਜ਼ ਨੂੰ ਬਣਾਇਆ। ਤੋ ਤੂੰ ਤਮਾਮ ਲੋਕ ਜੋ ਬਣਾਏ ਨੇ ਉਹ ਵੀ ਸੱਚ ਦੀ ਮੂਰਤੀ ਨੇ, ਔਰ ਜਿਤਨੇ ਆਕਾਰ ਨੇ ਇਹ ਵੀ ਟਿਕੇ ਹੋਏ ਨੇ, ਇਹ ਵੀ ਸੱਚੇ ਨੇ, ਇਹਨਾਂ ਵਿੱਚ ਵੀ ਭੁੱਲ ਲੱਭਣੀ ਬੜੀ ਕਠਿਨ ਹੈ। ਸੱਚੇ ਤੇਰੇ ਕਰਨੇ ਸਰਬ ਵਿਚਾਰ। ਹੇ ਪ੍ਰਭੂ, ਜਿਤਨੇ ਵੀ ਤੇਰੇ ਕਰਨੇ ਨੇ, ਜਿਤਨੀ ਵੀ ਤੇਰੀ ਕ੍ਰਿਤ ਹੈ, ਇਹ ਸਭ ਸੱਚ ਹੈ, ਸਭ ਠੀਕ ਹੈ, ਸਭ ਅਸਥਿਰ ਹੈ, ਸਿਰਫ ਪਰਿਵਰਤਨਸ਼ੀਲ ਹੈ, ਉਂਝ ਅਸਥਿਰ ਹੈ, ਔਰ ਇਸ ਦੇ ਵਿੱਚ ਭੁੱਲ ਲੱਭਣੀ, ਤਰੁੱਟੀ ਲੱਭਣੀ ਕਠਿਨ ਹੈ। ਹੇ ਪ੍ਰਭੂ, ਤੇਰੇ ਜਿਤਨੇ ਵਿਚਾਰ ਨੇ, ਤੇਰੇ ਜਿਤਨੇ ਫੁਰਨੇ ਨੇ, ਉਹ ਵੀ ਸੱਚ ਨੇ। ਤੇਰੇ ਅੰਦਰੋਂ ਇੱਕ ਵੀ ਫੁਰਨਾ ਗਲਤ ਨਹੀਂ ਨਿਕਲਦਾ, ਤੇਰੇ ਅੰਦਰੋਂ ਇੱਕ ਵੀ ਫੁਰਨਾ ਝੂਠਾ ਨਹੀਂ ਨਿਕਲਦਾ, ਇੱਕ ਵੀ ਫੁਰਨਾ ਤੇਰਾ ਮਿਥਿਆ ਨਹੀਂ। ਤੇਰੇ ਤਮਾਮ ਫੁਰਨੇ ਸੱਚੇ ਨੇ, ਤੇਰੇ ਤਮਾਮ ਵਿਚਾਰ ਸੱਚੇ ਨੇ। ਸੱਚਾ ਤੇਰਾ ਅਮਰ ਸਚਾ ਦੀਵਾਨ। ਤੇਰਾ ਜੋ ਹੁਕਮ ਹੈ ਇਹ ਵੀ ਸੱਚਾ ਹੈ। ਦਰਅਸਲ ਜੋ ਸੱਚਾ ਹੈ ਉਹਦੀ ਗੱਲ ਸੱਚੀ ਹੈ, ਜੋ ਸੱਚਾ ਹੈ ਉਹਦਾ ਹੁਕਮ ਸੱਚਾ ਹੈ, ਜੋ ਝੂਠਾ ਹੈ ਉਹਦਾ ਹੁਕਮ ਵੀ ਝੂਠਾ ਹੈ। ਜੋ ਅੱਜ ਹੈ ਤੇ ਕੱਲ ਨਹੀਂ, ਉਹ ਹੁਕਮ ਵੀ ਅੱਜ ਹੈ ਤੇ ਕੱਲ ਨਹੀਂ, ਇਹ ਤੇ ਝੂਠ ਹੋ ਗਿਆ। ਤੂੰ ਸਦੀਵੀ ਹੈ, ਤੂੰ ਸੱਚ ਹੈ, ਤੂੰ ਹਮੇਸ਼ਾ ਹੈ, ਤੂੰ ਅਸਥਿਰ ਹੈ, ਲਿਹਾਜ਼ਾ ਤੇਰਾ ਹੁਕਮ ਵੀ ਸੱਚਾ ਹੈ, ਤੇਰਾ ਦੀਵਾਨ ਵੀ ਸੱਚਾ ਹੈ। ਅੱਜ ਜਿਨ੍ਹਾਂ ਦੀਆਂ ਮਹਿਫਿਲਾਂ ਲੱਗਦੀਆਂ ਨੇ, ਕੱਲ ਉੱਥੇ ਉਜਾੜਾਂ ਹੁੰਦੀਆਂ ਨੇ, ਉਹਨਾਂ ਦੀਆਂ ਮਹਿਫਿਲਾਂ ਸੁੰਨੀਆਂ ਪੈ ਜਾਂਦੀਆਂ ਨੇ। ਨਹੀਂ, ਤੇਰਾ ਦੀਵਾਨ ਵੀ ਸੱਚਾ ਹੈ, ਤੇਰੀ ਮਹਿਫਿਲ ਵੀ ਸੱਚੀ ਹੈ।
ਸੱਚਾ ਤੇਰਾ ਹੁਕਮ ਸਚਾ ਫੁਰਮਾਨ। ਹੇ ਪ੍ਰਭੂ, ਤੇਰਾ ਫਰਮਾਨ, ਤੇਰਾ ਹੁਕਮ ਇਹ ਸੱਚਾ ਹੈ, ਕਿਉਂ ਕਿ ਤੇਰਾ ਰਾਜ ਪਾਠ, ਤੇਰਾ ਦੀਵਾਨ ਸੱਚਾ ਹੈ। ਤੂੰ ਕਿਸੇ ਥਾਂ ਵੀ ਭੁੱਲ ਨਹੀਂ ਕਰਦਾ, ਕਰਤਾ ਆਪ ਨਾ ਭੁੱਲੇ। ਇਹ ਗੱਲ ਵੱਖਰੀ ਹੈ ਕਿ ਭੁੱਲੇ ਹੋਇਆਂ ਨੂੰ ਕਰਤੇ ਪੁਰਖ ਦੇ ਵਿੱਚ ਭੁੱਲਾਂ ਦਿਖਾਈ ਦੇਣ, ਭੁੱਲੀ ਹੋਈ ਮਤ ਨੂੰ ਕਰਤੇ ਪੁਰਖ ਦੇ ਵਿੱਚ ਤਰੁੱਟੀਆਂ ਦਿਖਾਈ ਦੇਣ। ਪਰ ਸਾਹਿਬ ਕਹਿੰਦੇ ਨਹੀਂ, ਉਹ ਸਾਡੀ ਭੁੱਲੀ ਹੋਈ ਮਤ ਦਾ ਕਸੂਰ ਹੈ, ਤੇਰਾ ਕਸੂਰ ਨਹੀਂ। ਤੂੰ ਤੇ ਸੱਚ ਹੈ, ਤੇਰਾ ਦੀਵਾਨ ਸੱਚਾ, ਤੇਰਾ ਰਾਜ ਪਾਠ ਸੱਚਾ, ਤੇਰਾ ਸੱਚਾ, ਤੇਰਾ ਫਰਮਾਨ ਸੱਚਾ। ਸੱਚਾ ਤੇਰਾ ਕਰਮ ਸੱਚਾ ਨਿਸ਼ਾਨ। ਹੇ ਪ੍ਰਭੂ, ਤੇਰੀ ਬਖਸ਼ਿਸ਼, ਤੂੰ ਜੋ ਵੀ ਬਖਸ਼ਿਸ਼ ਕਰਦਾ ਹੈ ਵਾਸਤਵਿਕ ਕਰਦਾ ਹੈ, ਹਕੀਕੀ ਕਰਦਾ ਹੈ, ਸੱਚ ਦੇ ਆਧਾਰ ਤੇ ਕਰਦਾ ਹੈ ਔਰ ਅਮਿੱਟ ਹੈ। ਤੇਰੀ ਬਖਸ਼ਿਸ਼ ਅਮਿੱਟ ਹੈ। ਜਿਵੇਂ ਤੂੰ ਅਮਿੱਟ ਹੈ, ਤੇਰੀ ਬਖਸ਼ਿਸ਼ ਵੀ ਅਮਿੱਟ ਹੈ, ਸਦੀਵੀ ਹੈ ਔਰ ਤੇਰੀ ਬਖਸ਼ਿਸ਼ ਦਾ ਨਿਸ਼ਾਨ ਵੀ ਸੱਚਾ ਹੈ। ਭਾਵ ਤੇਰੀ ਬਖਸ਼ਿਸ਼ ਦਾ ਜੋ ਪ੍ਰਗਟਾਵਾ ਹੁੰਦਾ ਹੈ ਉਹ ਵਾਸਤਵਿਕ ਹੈ। ਦਰਅਸਲ ਕਿਸੇ ਨੇ ਬਖਸ਼ਿਸ਼ ਤੇ ਥੋੜੀ ਕੀਤੀ ਹੈ ਤੇ ਉਹਦੀ ਬਖਸ਼ਿਸ਼ ਦਾ ਪ੍ਰਗਟਾਵਾ ਬਹੁਤ ਜ਼ਿਆਦਾ ਹੋਵੇ ਤਾਂ ਉਹ ਨਿਸ਼ਾਨ ਤੇ ਝੂਠਾ ਹੈ। ਦਾਨ ਥੋੜਾ ਹੈ, ਪ੍ਰਗਟਾਵਾ ਬਹੁਤ ਹੈ, ਇਹ ਤੇ ਝੂਠਾ ਨਿਸ਼ਾਨ ਹੈ। ਪਰ ਦਾਨ ਪਹਾੜਾਂ ਜਿਤਨਾ ਹੈ ਤੇ ਪ੍ਰਗਟਾਵਾ ਤਿਲ ਜਿਤਨਾ ਵੀ ਨਹੀਂ। ਵੱਡਾ ਦਾਤਾ ਤਿਲ ਨਾ ਤਮਾਏ। ਪਹਾੜਾਂ ਜਿਤਨਾ ਦਾਨ ਦੇ ਕੇ ਜੀਵਾਂ ਦੀ ਝੋਲੀ ਵਿੱਚ ਪਾ ਕੇ ਤੂੰ ਤਿਲ ਜਿਤਨੀ ਵੀ ਤਮਾ ਨਹੀਂ ਰੱਖਦਾ, ਤੂੰ ਤਿਲ ਜਿਤਨਾ ਵੀ ਅਹਿਸਾਨ ਜਤਾਉਣ ਦੀ ਕੋਸ਼ਿਸ਼ ਨਹੀਂ ਕਰਦਾ, ਤੂੰ ਤਿਲ ਜਿਤਨਾ ਵੀ ਉਸ ਦੇ ਬਦਲੇ ਵਿੱਚ ਮੰਗ ਨਹੀਂ ਰੱਖਦਾ। ਇਸ ਵਾਸਤੇ ਤੇਰੀ ਬਖਸ਼ਿਸ਼ ਸੱਚੀ, ਤੇਰੀ ਦੇਣ ਸੱਚੀ, ਤੇਰਾ ਦਾਨ ਸੱਚਾ। ਸੱਚੇ ਤੁਧ ਆਖੈਂ ਲੱਖ ਕਰੋੜ, ਸੱਚੇ ਸਭ ਤਾਣ ਸੱਚੇ ਸਭ ਜੋਰ। ਹੇ ਸੱਚੇ, ਤੈਨੂੰ ਆਖ ਰਹੇ ਨੇ ਸੱਚ ਕਈ ਲੱਖਾਂ ਕਈ ਕਰੋੜਾਂ ਅਨੰਤ ਜੀਵ ਤੇਰੀ ਉਸਤਤੀ ਕਰ ਰਹੇ ਨੇ ਔਰ ਉਸਤਤੀ ਦੇ ਵਿੱਚ ਕਹਿੰਦੇ ਨੇ ਤੂੰ ਸੱਚਾ ਹੈ, ਤੇਰੀ ਕ੍ਰਿਤ ਸੱਚੀ ਹੈ। ਔਰ ਇਸ ਵਾਸਤੇ ਜਿੱਥੇ ਬੈਠ ਕੇ ਤੇਰੀ ਗੱਲ ਹੋਵੇ, ਤੇਰੀ ਚਰਚਾ ਹੋਵੇ, ਉਹਨੂੰ ਕਹਿ ਦਿੱਤਾ ਜਾਂਦਾ ਹੈ ਸਤ ਸੰਗ। ਉਹਨਾਂ ਪੁਰਸ਼ਾਂ ਦਾ ਸੰਗ ਜੋ ਸੱਤ ਦੀ ਸੰਗਤ ਕਰਨ ਆਏ ਨੇ, ਉਹਨਾਂ ਪੁਰਖਾਂ ਦਾ ਸਮੂਹ ਇਕੱਠ ਜੋ ਸੱਤ ਦੀ ਸੰਗਤ ਕਰਨ ਆਏ ਨੇ, ਤੂੰ ਤੇ ਸੱਤ ਹੈ, ਤੂੰ ਤੇ ਸੱਚ ਹੈ। ਤੋ ਸਾਹਿਬ ਕਹਿੰਦੇ ਨੇ ਹੇ ਸੱਚੇ, ਤੈਨੂੰ ਲੱਖਾਂ ਕਰੋੜਾਂ ਹੀ ਜੀਵ ਕਹਿ ਰਹੇ ਨੇ ਕਿ ਤੂੰ ਸੱਚ ਹੈ, ਤੂੰ ਸੱਚ ਹੈ। ਸੱਚੇ ਸਭ ਤਾਣ ਸੱਚੇ ਸਭ ਜੋਰ। ਹੇ ਪ੍ਰਭੂ, ਤੇਰੀ ਜਿਤਨੀ ਤਾਕਤ ਹੈ, ਤੇਰਾ ਜਿਤਨਾ ਜ਼ੋਰ ਹੈ ਇਹ ਵੀ ਸੱਚਾ ਹੈ, ਸਦੀਵੀ ਹੈ, ਹਕੀਕੀ ਹੈ। ਕਈ ਦਫਾ ਮਨੁੱਖ ਆਪਣੇ ਜ਼ੋਰ ਦਾ ਪ੍ਰਗਟਾਵਾ ਬਹੁਤ ਜ਼ਿਆਦਾ ਕਰਦਾ ਹੈ, ਪਰ ਇਤਨਾ ਜ਼ੋਰ ਉਸ ਦੇ ਕੋਲ ਹੁੰਦਾ ਨਹੀਂ। ਆਪਣੀ ਤਾਕਤ ਦਾ ਪ੍ਰਗਟਾਵਾ ਬਹੁਤ ਜ਼ਿਆਦਾ ਕਰਦਾ ਹੈ, ਪਰ ਇਹ ਤਾਕਤ ਉਸ ਦੇ ਕੋਲ ਹੁੰਦੀ ਨਹੀਂ, ਤੇ ਜੇ ਹੈ ਵੀ ਤੇ ਅੱਜ ਹੈ ਤੇ ਕੱਲ ਨਹੀਂ। ਹੇ ਪ੍ਰਭੂ, ਤੇਰੇ ਤਾਣ, ਤੇਰਾ ਜ਼ੋਰ ਸਦੀਵੀ ਹੈ, ਹਮੇਸ਼ਾ ਹੈ, ਔਰ ਜਿਤਨਾ ਹੈ ਉਤਨਾ ਵੀ ਪ੍ਰਗਟਾਵਾ ਨਹੀਂ ਹੋ ਰਿਹਾ। ਬਹੁਤ ਤੇਰਾ ਜ਼ੋਰ ਹੈ। ਕੇਤਾ ਤਾਣ ਸੁਆਲਿਓ ਰੂਪ, ਕਿਤਨਾ ਸੁੰਦਰ ਸਰੂਪ ਹੈ, ਔਰ ਕਿੰਨਾ ਕੁ ਤੇਰਾ ਤਾਣ ਹੈ ਇਹ ਤੇ ਪ੍ਰਭੂ ਤੂੰ ਹੀ ਜਾਣੇ। ਪਰ ਜਿਨ੍ਹਾਂ ਕੋਲ ਕਥਨ ਦੀ ਸ਼ਕਤੀ ਹੈ, ਜਿਨ੍ਹਾਂ ਕੋਲ ਸੋਚਣ ਦੀ ਸ਼ਕਤੀ ਹੈ, ਜਿਨ੍ਹਾਂ ਕੋਲ ਵਿਚਾਰਨ ਦੀ ਸ਼ਕਤੀ ਹੈ, ਉਹ ਐਸਾ ਕਹਿ ਦਿੰਦੇ ਨੇ, ਗਾਵੇ ਕੋ ਤਾਣ ਹੋਵੇ ਕਿਸੇ ਤਾਣ। ਕਿਸੇ ਕੋਲ ਕਥਨ ਸ਼ਕਤੀ ਹੈ, ਕਿਸੇ ਕੋਲ ਸੋਚਣ ਦਾ ਤਾਣ ਹੈ, ਤਾਂ ਉਹ ਕਹਿ ਦਿੰਦਾ ਹੈ, ਹੇ ਪ੍ਰਭੂ ਤੂੰ ਤੇ ਇੱਕ ਪਰਮ ਸ਼ਕਤੀ ਹੈ, ਪਰਮ ਤਾਣ ਹੈ। ਪਰ ਕੇਤਾ ਤਾਣ, ਕਿੰਨਾ ਕੁ ਤਾਣ ਹੈ, ਕਿਤਨੀ ਕੁ ਸ਼ਕਤੀ ਹੈ, ਇਹ ਨਾਪ ਤੋਲ ਗਿਣਤੀ ਤੋਂ ਪਰੇ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਤੇਰਾ ਤਾਣ, ਤੇਰਾ ਜ਼ੋਰ ਸਦੀਵੀ ਹੈ, ਨਿਹਚਲ ਹੈ, ਅਟਲ ਹੈ, ਇਸ ਵਾਸਤੇ ਸੱਚਾ ਹੈ। ਸੱਚੀ ਤੇਰੀ ਸਿਫਤ ਸੱਚੀ ਸਾਲਾਹ। ਕੰਡੇ ਨੂੰ ਫੁੱਲ ਕਹੀ ਜਾਣਾ ਇਹ ਝੂਠੀ ਸਿਫਤ ਹੈ। ਬਦਮਾਸ਼ ਨੂੰ ਸ਼ਰੀਫ ਕਹੀ ਜਾਣਾ ਇਹ ਤੇ ਝੂਠੀ ਸਿਫਤ ਹੈ, ਤੇ ਝੂਠੀ ਸਿਫਤ ਨੂੰ ਖੁਸ਼ਾਮਦ ਕਹਿੰਦੇ ਨੇ। ਬੇਈਮਾਨ ਨੂੰ ਦਾਨੀ ਆਖੀ ਜਾਣਾ ਇਹ ਤੇ ਝੂਠੀ ਸਿਫਤ ਹੈ। ਔਰ ਅਕਸਰ ਮਨੁੱਖੀ ਦੁਨੀਆ ਦੇ ਖੁਸ਼ਾਮਦ ਹੀ ਚੱਲਦੀ ਹੈ। ਮਨੁੱਖ ਮਨੁੱਖ ਦੀ ਖੁਸ਼ਾਮਦ ਕਰਦਾ ਹੈ, ਕਿਉਂਕਿ ਮਨੁੱਖ ਦੇ ਕੋਲੋਂ ਖੂਬੀਆਂ ਨਹੀਂ ਆਉਂਦੀਆਂ ਜਿਤਨੇ ਕਿ ਖੁਸ਼ਾਮਦ ਕਰਨ ਵਾਲੇ ਉਹਨਾਂ ਖੂਬੀਆਂ ਦਾ ਜ਼ਿਕਰ ਕਰ ਦਿੰਦੇ ਨੇ, ਉਹਨਾਂ ਖੂਬੀਆਂ ਦੀ ਗਿਣਤੀ ਕਰ ਦਿੰਦੇ ਨੇ। ਪਰ ਹੇ ਪ੍ਰਭੂ, ਅਗਰ ਰੂਹੇ ਜ਼ਮੀਨ ਦੇ ਵਿੱਚ ਮਨੁੱਖ ਦੀ ਰਸਨਾ ਤੋਂ ਖੁਸ਼ਾਮਦ ਹੋ ਹੀ ਨਹੀਂ ਸਕਦੀ, ਤਾਂ ਉਹ ਕੇਵਲ ਤੂੰ ਹੀ ਹੈ, ਕਿਉਂਕਿ ਤੇਰੀ ਜਿਤਨੀ ਵੀ ਵੱਡੀ ਗੱਲ ਆਖੀ ਜਾਏਗੀ ਉਹ ਛੋਟੀ ਹੋਵੇਗੀ। ਵਧਾ ਕੇ ਤੇਰੀ ਗੱਲ ਬਿਆਨ ਕੀਤੀ ਨਹੀਂ ਜਾ ਸਕਦੀ। ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਮੈਂ ਜਿਤਨੀ ਗੱਲ ਕਰਦਾ ਹਾਂ, ਮੈਂ ਜਿਤਨੀ ਤੇਰੀ ਸਿਫਤ ਕਰਦਾ, ਉਹ ਇੰਜ ਹੈ ਕਿ ਤੂੰ ਸੁਲਤਾਨ ਕਹਾਂ ਹੋ ਮੀਆਂ, ਤੇਰੀ ਕਮਨ ਵਡਾਈ। ਤੂੰ ਤੇ ਰਾਜਾ ਹੈ, ਸ਼ਹਿਨਸ਼ਾਹ ਹੈ, ਤੇ ਮੈਂ ਤੈਨੂੰ ਮੀਆਂ ਜੀ ਕਰਕੇ ਬੁਲਾਵਾਂ, ਇਹ ਕੋਈ ਤੇਰੀ ਵਡਿਆਈ ਤੇ ਨਹੀਂ, ਇਹ ਕੋਈ ਤੇਰੀ ਸਿਫਤ ਤੇ ਨਹੀਂ, ਇਹ ਤੇ ਤੇਰੀ ਕੋਈ ਸ਼ੋਭਾ ਤੇ ਨਹੀਂ। ਪਰ ਤੂੰ ਕਿੰਨਾ ਕੁ ਵੱਡਾ ਸੁਲਤਾਨ ਹੈ ਇਹ ਮੈਨੂੰ ਪਤਾ ਵੀ ਨਹੀਂ, ਤੇ ਮੀਆਂ ਦੇ ਨਾਪ ਡੰਡ ਮੇਰੇ ਕੋਲ ਨੇ।
ਪੈਮਾਨੇ ਮੇਰੇ ਕੋਲ ਨੇ, ਮੈਂ ਤੇ ਇਸ ਪੈਮਾਨੇ ਨਾਲ ਨਾਪ ਕੇ ਕਹਿਣਾ ਤੂੰ ਬਹੁਤ ਵੱਡਾ ਮੀਆਂ ਜੀ ਹੈ, ਚੌਧਰੀ ਹੈ, ਜਦ ਕਿ ਤੂੰ ਬਾਦਸ਼ਾਹਾਂ ਦਾ ਬਾਦਸ਼ਾਹ ਹੈ। ਨਹੀਂ ਖੁਸ਼ਾਮਦ ਹੋ ਸਕਦੀ ਤੋ ਕੇਵਲ Parmatma ਦੀ ਹੀ ਨਹੀਂ ਹੋ ਸਕਦੀ, ਕਿਉਂਕਿ ਮਨੁੱਖ ਜਿਤਨੀ ਵੀ ਵਧਾ ਕੇ ਗੱਲ ਬਿਆਨ ਕਰੇਗਾ ਉਹ ਵਧਾ ਕੇ ਨਹੀਂ ਹੋਵੇਗੀ, ਉਹ ਛੋਟੀ ਹੀ ਸਾਬਤ ਹੋਵੇਗੀ। ਬਹੁਤਾ ਕਹੀਏ ਬਹੁਤਾ ਹੋਏ, ਜਿਤਨਾ ਵੀ ਬਹੁਤਾ ਬਹੁਤਾ ਉਸ ਨੂੰ ਆਖੀਏ ਕਿ ਬਹੁਤਾ ਤੇਰਾ ਤਾਣ ਹੈ, ਬਹੁਤਾ ਤੇਰਾ ਰੂਪ ਹੈ, ਬਹੁਤਾ ਤੇਰਾ ਗੁਣ ਹੈ, ਬਹੁਤੀ ਤੇਰੀ ਕਲਾ ਹੈ, ਤੇ ਜਿਤਨਾ ਵੀ ਬਹੁਤ ਬਹੁਤ ਆਖੀਏ ਸੰਖਿਆ ਹੋ ਨਹੀਂ ਸਕਦੀ, ਗਿਣਤੀ ਹੋ ਨਹੀਂ ਸਕਦੀ। ਇਸ ਵਾਸਤੇ ਗੁਰੂ ਨਾਨਕ ਨੇ ਤੇ ਕਹਿ ਦਿੱਤਾ ਹੈ, ਅਸੰਖ ਨਾਉ ਅਸੰਖ ਥਾਉ। ਵੀ ਸੰਖਿਆ ਦੇ ਵਿੱਚ ਤੈਨੂੰ ਲਿਆਣਾ ਬੜੀ ਔਖੀ ਗੱਲ ਹੈ, ਗਣਤ ਦੇ ਵਿੱਚ ਤੈਨੂੰ ਲਿਆਣਾ ਬੜੀ ਔਖੀ ਗੱਲ ਹੈ। ਤੋ ਸਾਹਿਬ ਕਹਿੰਦੇ ਨੇ ਤੇਰੀ ਸਿਫਤ ਸਲਾਹ ਸੱਚੀ ਹੈ, ਕਿਉਂਕਿ ਆਪ ਤੂੰ ਸਦੀਵੀ ਤੇ ਹਮੇਸ਼ਾ ਹੈ, ਤੇਰੀ ਸਿਫਤ ਸਲਾਹ ਵੀ ਹਮੇਸ਼ਾ ਹੈ। ਅੱਜ ਜਿਨ੍ਹਾਂ ਦੀ ਸ਼ੋਭਾ ਹੈ, ਕੱਲ ਉਹਨਾਂ ਦਾ ਅਪਜਸ ਹੁੰਦੇ ਅਸੀਂ ਦੇਖਦੇ ਹਾਂ। ਅੱਜ ਜਿਨ੍ਹਾਂ ਦੀ ਸਿਫਤ ਸਲਾਹ ਹੈ, ਕੱਲ ਅਸੀਂ ਉਹਨਾਂ ਦੀ ਨਿੰਦਾ ਹੁੰਦੇ ਦੇਖਦੇ ਹਾਂ। ਪਰ ਹੇ ਪ੍ਰਭੂ, ਤੇਰੀ ਨਿੰਦਾ ਹੋ ਹੀ ਨਹੀਂ ਸਕਦੀ। ਨਿੰਦਾ ਝੂਠ ਹੈ ਔਰ ਤੇਰੀ ਜਿਹੜੀ ਸਿਫਤ ਸਲਾਹ ਹੈ ਇਹ ਵੀ ਪੂਰੀ ਹੋ ਨਹੀਂ ਸਕਦੀ। ਇਸ ਵਾਸਤੇ ਤੇਰੀ ਖੁਸ਼ਾਮਦ ਵੀ ਨਹੀਂ ਹੋ ਸਕਦੀ। ਜਿਤਨੀ ਗੱਲ ਵੀ ਆਖੀ ਗਈ ਉਹ ਵੀ ਥੋੜੀ ਹੋਵੇਗੀ। ਸੱਚੀ ਤੇਰੀ ਸਿਫਤ, ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਹੇ ਸੱਚੇ ਪਾਤਸ਼ਾਹ, ਹੇ ਸੱਚੇ ਮਾਲਕ, ਹੇ ਸੱਚੇ ਸ਼ਹਿਨਸ਼ਾਹ, ਇਹ ਜਿਹੜੀ ਤੇਰੀ ਕੁਦਰਤ ਹੈ, ਇਹ ਜੋ ਤੇਰੀ ਸਾਜੀ ਹੋਈ ਪ੍ਰਕਿਰਤੀ ਹੈ, ਇਹ ਜੋ ਤੇਰੀ ਕਲਾ ਹੈ, ਇਹ ਵੀ ਸੱਚੀ ਹੈ। ਨਾਨਕ ਸੱਚ ਧਿਆਇਨ ਸੱਚ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਪ੍ਰੇਰਣਾ ਦਿੰਦੇ ਨੇ ਕਿ ਉਹ ਜੋ ਸੱਚ ਹੈ ਉਸ ਸੱਚ ਦੇ ਵਿੱਚ ਹੀ ਧਿਆਨ ਜੋੜੋ। ਜੋ ਮਰ ਜੰਮੇ, ਜੋ ਜੰਮਦਾ ਹੈ, ਮਰਦਾ ਹੈ, ਜੰਮਦਾ ਹੈ, ਮਰਦਾ ਹੈ, ਤੇ ਉਹਦੇ ਵਿੱਚ ਧਿਆਨ ਜੋੜਦਾ ਹੈ, ਸੋ ਕੱਚ ਨੇ ਕੱਚ, ਉਹ ਕੱਚੇ ਦਾ ਕੱਚਾ ਹੈ, ਉਹ ਝੂਠਾ ਹੈ। ਜੋ ਉਸ ਦੇ ਵਿੱਚ ਧਿਆਨ ਜੋੜਦਾ ਹੈ, ਜੋ ਉਸ ਦੀ ਪ੍ਰਸਤਿਸ਼ ਕਰਦਾ ਹੈ, ਜੋ ਜੰਮਦਾ ਹੈ ਤੇ ਮਰਦਾ ਹੈ, ਅੱਜ ਹੈ ਕੱਲ ਨਹੀਂ, ਐਸਾ ਮਨੁੱਖ ਜੋ ਇਬਾਦਤ ਕਰ ਰਿਹਾ, ਪ੍ਰਸਤਿਸ਼ ਕਰ ਰਿਹਾ, ਉਹ ਤੇ ਕੱਚਾ ਹੈ, ਉਹ ਤੇ ਝੂਠਾ ਹੈ, ਕਿਉਂਕਿ ਉਹਨੂੰ ਸੱਚ ਦੀ ਸਮਝ ਨਹੀਂ, ਉਹਨੂੰ ਸੱਚ ਦਾ ਪਤਾ ਨਹੀਂ, ਉਹ ਤੇ ਛਾਇਆ ਦੇ ਪਿੱਛੇ ਚੱਲ ਪਿਆ ਹੈ। ਦਰਅਸਲ ਜਿਸ ਦੀ ਛਾਇਆ ਹੈ ਉਸ ਦਾ ਇਸ ਨੂੰ ਬੋਧ ਨਹੀਂ। ਅਗਲੇ ਸ਼ਲੋਕ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ, ਵੱਡੀ ਵਡਿਆਈ ਜਾਂ ਵੱਡਾ ਨਾਮ। ਉਸ ਦੀ ਵਡਿਆਈ ਬਹੁਤ ਵੱਡੀ ਹੈ, ਬਹੁਤ ਵੱਡੀ ਹੈ। ਕਿਸ ਕਰਕੇ? ਉਸ ਦਾ ਨਾਮ ਬਹੁਤ ਵੱਡਾ ਹੈ, ਉਹਦੀ ਹਸਤੀ ਬਹੁਤ ਵੱਡੀ ਹੈ।
ਕਈ ਦਫਾ ਮਨੁੱਖ ਦਾ ਨਾਮ ਬਹੁਤ ਵੱਡਾ ਹੋ ਜਾਂਦਾ ਹੈ, ਹਸਤੀ ਬਹੁਤ ਵੱਡੀ ਨਹੀਂ ਹੁੰਦੀ। ਕਲਾ ਬਹੁਤ ਵੱਡੀ ਨਹੀਂ, ਨਾਮ ਬਹੁਤ ਵੱਡਾ ਹੈ। ਗੁਣ ਬਹੁਤ ਵੱਡੇ ਨਹੀਂ, ਨਾਮ ਬਹੁਤ ਵੱਡਾ ਹੈ। ਤਾਕਤ ਬਹੁਤ ਵੱਡੀ ਨਹੀਂ, ਨਾਮ ਬਹੁਤ ਵੱਡਾ ਹੈ। ਗਿਆਨ ਬਹੁਤ ਵੱਡਾ ਨਹੀਂ, ਨਾਮ ਬਹੁਤ ਵੱਡਾ ਹੈ। ਲੇਕਿਨ ਹੇ ਪ੍ਰਭੂ, ਤੇਰੀ ਵਡਿਆਈ ਬਹੁਤ ਵੱਡੀ ਹੈ, ਬਹੁਤ ਵੱਡੀ ਹੈ। ਇਸ ਵਾਸਤੇ ਤੇਰਾ ਨਾਮ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਤੇਰੀ ਹਸਤੀ ਬਹੁਤ ਵੱਡੀ ਹੈ, ਤੇਰੀ ਵਡਿਆਈ ਬਹੁਤ ਵੱਡੀ ਹੈ। ਇਸ ਵਾਸਤੇ ਸਹੀ ਹੈ, ਇਹ ਸੱਚ ਹੈ ਕਿ ਤੇਰੀ ਵਡਿਆਈ ਹਕੀਕਤ ਦੇ ਵਿੱਚ ਹੀ ਵਡਿਆਈ ਹੈ। ਉਹ ਖੁਸ਼ਾਮਦ ਨਹੀਂ, ਵਧਾ ਕੇ ਗੱਲ ਨਹੀਂ ਆਖੀ ਗਈ, ਘਟਾ ਕੇ ਗੱਲ ਨਹੀਂ ਆਖੀ ਗਈ। ਵੱਡੀ ਵਡਿਆਈ ਜਾਂ ਸੱਚ ਨਿਆਂ, ਹੇ Parmatma, ਇਹ ਇੱਕ ਤੇਰੀ ਦੂਜੀ ਬਹੁਤ ਵੱਡੀ ਵਡਿਆਈ ਹੈ ਕਿ ਤੇਰਾ ਨਿਆਂ ਵੀ ਸੱਚ ਤੇ ਖੜਾ ਹੈ, ਤੂੰ ਸੱਚਾ ਨਿਆਂ ਕਰਦਾ ਹੈ। ਅਗਰ ਮਨੁੱਖ ਨੂੰ ਐਸਾ ਅਹਿਸਾਸ ਹੋ ਜਾਏ, ਇੱਕ ਐਸੀ ਅਦਾਲਤ ਵੀ ਹੈ ਜਿੱਥੇ ਰਿਸ਼ਵਤ ਨਹੀਂ ਚੱਲ ਸਕਦੀ, ਜਿੱਥੇ ਸੱਚ ਹੈ, ਜਿਸ ਦਾ ਇਨਸਾਫ ਵੀ ਸੱਚਾ ਹੈ, ਅਗਰ ਐਸਾ ਮਨੁੱਖ ਨੂੰ ਬੋਧ ਹੋ ਜਾਏ ਤੇ ਉਸ ਅਦਾਲਤ ਦੇ ਪਹਿ ਦੇ ਮੁਤਾਬਕ ਇਹ ਜੀਵੇ, ਜ਼ਮੀਨ ਦੇ ਉੱਤੇ ਜਿਤਨੀਆਂ ਅਦਾਲਤਾਂ ਨੇ ਸਭ ਦੇ ਬੂਹੇ ਬੰਦ ਕਰਨੇ ਪੈਣਗੇ, ਲੋੜ ਵੀ ਨਹੀਂ ਇਹਨਾਂ ਨੇ। ਕਿਉਂਕਿ ਐਸੇ ਬੰਦੇ ਨੂੰ ਰੱਬੀ ਨਿਯਮ ਦੀ ਸਮਝ ਆ ਗਈ, ਰੱਬੀ ਕਾਨੂੰਨ ਦੀ ਸਮਝ ਆ ਗਈ, ਤੇ ਜਿਸ ਨੂੰ ਰੱਬੀ ਕਾਨੂੰਨ ਦੀ ਸਮਝ ਆ ਗਈ, ਰੱਬ ਦੇ ਕਾਨੂੰਨ ਦੇ ਵਿੱਚ ਇਹ ਹੈ ਕਿ ਨਾ ਤੂੰ ਕਿਸੇ ਨੂੰ ਦੁੱਖ ਦੇ ਤੇ ਨਾ ਖੁਦ ਦੁਖੀ ਹੋ, ਕਿਉਂਕਿ ਦੂਜੇ ਨੂੰ ਦੁੱਖ ਦੇਵੇਂਗਾ ਪਲਟ ਕੇ ਦੁੱਖ ਵਾਪਸ ਆਏਗਾ, ਦੂਜੇ ਨੂੰ ਕਲੇਸ਼ ਦੇਵੇਂਗਾ ਪਲਟ ਕੇ ਕਲੇਸ਼ ਵਾਪਸ ਆਵੇਗਾ, ਦੂਜੇ ਨੂੰ ਤੂੰ ਛੱਲੇਗਾ ਲਾਜ਼ਮੀ ਤੂੰ ਵੀ ਛੱਲਿਆ ਜਾਏਗਾ, ਦੂਜੇ ਨੂੰ ਤੂੰ ਧੋਖਾ ਦੇਵੇਂਗਾ ਬਚ ਤੂੰ ਵੀ ਨਹੀਂ ਸਕੇਗਾ। ਇਹ ਤੇ ਰੱਬ ਦਾ ਇੱਕ ਸੱਚਾ ਨਿਆਂ ਹੈ, ਤੇ ਇਸ ਸੱਚੇ ਨਿਆਂ ਦਾ ਜੇ ਕਿਸੇ ਨੂੰ ਪਤਾ ਚੱਲ ਜਾਏ ਤੇ ਫਿਰ ਉਸ ਨਿਯਮ ਦੀ ਉਲੰਘਣਾ ਨਹੀਂ ਕਰਦਾ, ਤੇ ਜਦੋਂ ਇਸ ਨਿਯਮ ਦੀ ਉਲੰਘਣਾ ਹੀ ਨਹੀਂ ਕਰਦਾ ਤਾਂ ਫਿਰ ਸੰਸਾਰ ਦੀਆਂ ਸਾਰੀਆਂ ਅਦਾਲਤਾਂ ਦੇ ਬੂਹੇ ਬੰਦ ਕਰਨੇ ਪੈਣਗੇ। ਕੇਵਲ ਉਹੀ ਨਿਆਂਕਾਰੀ Parmatma ਦਾ ਹੀ ਬੂਹਾ ਖੁੱਲਾ ਰਹੇਗਾ। ਖੁੱਲਾ ਤੇ ਹੁਣ ਵੀ ਹੈ, ਲੇਕਿਨ ਇਸ ਅਦਾਲਤ ਦਾ ਕੋਈ ਭੈ ਨਹੀਂ ਮੰਨਦਾ, ਜਦ ਕਿ ਇਸ ਅਦਾਲਤ ਦੇ ਹੀ ਨਿਯਮ ਕੰਮ ਕਰ ਰਹੇ ਨੇ। ਐ ਬੰਦੇ, ਤੂੰ ਜੋ ਕੁਝ ਜਗਤ ਨੂੰ ਦੇਵੇਂਗਾ ਪਲਟ ਕੇ ਉਹੀ ਕੁਝ ਤੇਰੀ ਝੋਲੀ 'ਚ ਵਾਪਸ ਆਵੇਗਾ। ਇਹ ਅਟਲ ਨਿਯਮ ਚੱਲ ਰਿਹਾ ਹੈ ਔਰ ਇਸ ਨੂੰ ਤੂੰ ਆਪਣੀ ਸਿਆਣਪ ਨਾਲ, ਆਪਣੀ ਚਤੁਰਾਈ ਨਾਲ ਤੋੜ ਨਹੀਂ ਸਕਦਾ, ਮਰੋੜ ਨਹੀਂ ਸਕਦਾ। ਵੱਡੀ ਵਡਿਆਈ ਜਾਂ ਸੱਚ ਨਿਆਂ, ਵੱਡੀ ਵਡਿਆਈ ਜਾਂ ਨਿਹਚਲ ਥਾਂ। ਤੇਰੀ ਬਹੁਤ ਵਡਿਆਈ ਵੱਡੀ ਹੈ, ਅਪਾਰ ਮਹਿਮਾ ਹੈ, ਕਿਉਂਕਿ ਤੇਰਾ ਟਿਕਾਣਾ ਵੱਡਾ ਹੈ।
ਅਸਥਿਰ ਹੈ, ਨਿਹਚਲ ਹੈ, ਟਿਕਿਆ ਹੋਇਆ ਹੈ। ਤੇ ਸਾਡੀ ਹਾਲਤ ਤੇ ਇਹ ਹੈ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਜਿਸ ਸਿੰਘਾਸਣ ਤੇ ਅਸੀਂ ਬੈਠੇ ਹਾਂ, ਸਾਥੋਂ ਪਹਿਲੇ ਬਾਬੇ ਫਰੀਦ ਦੇ ਕਥਨ ਅਨੁਸਾਰ ਪਤਾ ਨਹੀਂ ਕਿਤਨੇ ਬੈਠ ਚੁੱਕੇ ਨੇ। ਇੱਕ ਆਲਮ ਨੇ ਐਸਾ ਆਖਿਆ ਕਿ ਇੱਕ ਮਨੁੱਖ ਜਿੱਥੇ ਖੜਾ ਹੈ, ਉਹ ਲੱਖਾਂ ਮਨੁੱਖਾਂ ਦੀ ਕਬਰਾਂ ਤੇ ਹੀ ਖੜਾ ਹੈ। ਪਤਾ ਨਹੀਂ ਕਿਤਨੇ ਮੁਰਦਿਆਂ ਦੀ ਖਾਕ, ਪਤਾ ਨਹੀਂ ਕਿਤਨੇ ਮਨੁੱਖ ਮਿੱਟੀ ਦੇ ਵਿੱਚ ਮਿੱਟੀ ਹੋ ਚੁੱਕੇ ਨੇ। ਹਰ ਬੰਦਾ ਜਿੱਥੇ ਖੜਾ ਹੈ, ਉੱਥੇ ਲੱਖਾਂ ਹੀ ਬੰਦਿਆਂ ਦੀ ਖਾਕ ਉਹਦੇ ਪੈਰਾਂ ਦੇ ਥੱਲੇ ਹੈ। ਸਾਡਾ ਟਿਕਾਣਾ ਨਿਹਚਲ ਨਹੀਂ। ਅਸੀਂ ਜਿੱਥੇ ਰਹਿੰਦੇ ਪਏ ਹਾਂ, ਸਾਥੋਂ ਪਹਿਲੇ ਕੋਈ ਹੋਰ ਰਹਿ ਚੁੱਕਿਆ ਹੈ, ਉਸ ਤੋਂ ਪਹਿਲੇ ਕੋਈ ਹੋਰ ਰਹਿ ਚੁੱਕਿਆ ਹੈ, ਉਸ ਤੋਂ ਪਹਿਲੇ ਕੋਈ ਹੋਰ ਰਹਿ ਚੁੱਕਿਆ ਹੈ। ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਹੇ ਪਰਿਪੂਰਨ Parmatma, ਚੂੰਕਿ ਤੇਰਾ ਅਸਥਾਨ ਨਿਹਚਲ ਹੈ, ਤੇਰਾ ਟਿਕਾਣਾ ਨਿਹਚਲ ਹੈ, ਇਸ ਵਾਸਤੇ ਤੇਰੀ ਵਡਿਆਈ ਨਿਹਚਲ ਹੈ। ਵੱਡੀ ਵਡਿਆਈ ਜਾਂ ਨਿਹਚਲ ਥਾਉ, ਵੱਡੀ ਵਡਿਆਈ ਜਾਣੈ ਆਲਾਉ। ਜੀਵ ਕੀ ਆਖ ਰਹੇ ਨੇ, ਜੀਵ ਕੀ ਬੋਲ ਰਹੇ ਨੇ, ਤੂੰ ਸਾਰਿਆਂ ਦੀ ਜਾਣਦਾ, ਸਾਰਿਆਂ ਦੀ ਜਾਣਦਾ। ਬਲਕਿ ਐਸਾ ਵੀ ਹੈ ਕਿ ਤੂੰ ਭਾਸ਼ਾ ਖਾਮੋਸ਼ੀ ਦੀ ਵੀ ਜਾਣਦਾ, ਕੋਈ ਅੰਦਰੋਂ ਕੀ ਬੋਲ ਰਿਹਾ ਹੈ। ਜ਼ਰੂਰੀ ਨਹੀਂ ਕਿ ਕੋਈ ਸ਼ਬਦਾਂ ਨਾਲ ਕੀ ਬੋਲ ਰਿਹਾ ਹੈ, ਕੋਈ ਜ਼ਬਾਨ ਨਾਲ ਕੀ ਬੋਲ ਰਿਹਾ ਹੈ, ਬਲਕਿ ਤੂੰ ਬਹੁਤ ਗਹਿਰਾ ਜਾਣਦਾ ਹੈ ਉਹਦੇ ਭਾਵ ਕੀ ਬੋਲ ਰਹੇ ਨੇ, ਉਹਦੀ ਅੰਤਰ ਆਤਮਾ ਕੀ ਬੋਲ ਰਹੀ ਹੈ। ਵੱਡੀ ਵਡਿਆਈ ਜਾਣੇ ਆਲਾਓ। ਹਾਥੀ ਕੀ ਚੰਗਾੜ ਪਲ ਪਾਛੇ ਪਹੁੰਚੇ ਤਾਏ, ਚੀਟੀ ਕੀ ਪੁਕਾਰ ਪਹਿਲੇ ਹੀ ਸੁਣੀਅਤ ਹੈ। ਤੂੰ ਐਸੇ ਤਿੱਖੇ ਕੰਨ ਰੱਖਦਾ ਹੈ ਕਿ ਤੂੰ ਕੀਟੀ ਦੀ ਫਰਿਆਦ ਪਹਿਲੇ ਸੁਣ ਲੈਣਾ ਹਾਥੀ ਦੀ ਪੁਕਾਰ ਨਾਲੋਂ ਵੀ। ਇਤਨੇ ਤਿੱਖੀ ਤੇਰੀ ਸਰੋਤ ਹੈ, ਇਤਨੇ ਤਿੱਖੇ ਤੇਰੇ ਕੰਨ ਨੇ। ਵੱਡੀ ਵਡਿਆਈ ਬੁਝੈ ਸਭ ਭਾਵ। ਤੇਰੀ ਵਡਿਆਈ ਬਹੁਤ ਵੱਡੀ ਹੈ, ਬਹੁਤ ਵੱਡੀ ਹੈ। ਤੂੰ ਹਰ ਤਰ੍ਹਾਂ ਦੇ ਭਾਵ ਨੂੰ ਬੁੱਝਦਾ ਹੈ, ਇਹਦੀ ਭਾਵਨਾ ਕੀ ਹੈ, ਉਸ ਦੀ ਭਾਵਨਾ ਕੀ ਹੈ, ਉਸ ਦੇ ਅੰਦਰ ਕਿੰਨਾ ਕੁ ਪਿਆਰ ਹੈ, ਉਸ ਦੇ ਅੰਦਰ ਕਿਤਨੀ ਕੁ ਸ਼ਰਧਾ ਹੈ, ਤੂੰ ਅੰਦਰ ਦੀ ਸਾਰਿਆਂ ਦੀ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੂੰ ਤੇ ਸਾਰਿਆਂ ਦੇ ਘਟ ਦੀ ਜਾਣਦਾ ਹੈ। ਭਾਈ ਗੁਰਦਾਸ ਜੀ ਇੱਕ ਥਾਂ ਤੇ ਕਹਿੰਦੇ ਨੇ, ਅੰਤਰ ਜਾਮੀ ਸੁਨ ਕੰਪਤ ਹੂੰ ਅੰਤਰਗਤ। ਹੇ ਪ੍ਰਭੂ, ਜਦ ਮੈਂ ਸੁਣਦਾ ਕਿ ਤੂੰ ਅੰਦਰ ਦੀ ਜਾਣਨ ਵਾਲਾ ਹੈ, ਹਰ ਇੱਕ ਦੀ ਅੰਦਰ ਨੂੰ ਤੂੰ ਸੂਝ-ਬੂਝ ਰੱਖਦਾ ਹੈ ਤੇ ਹਰ ਇੱਕ ਦੇ ਅੰਦਰ ਤੂੰ ਝਾਤ ਮਾਰਦਾ ਹੈ। ਮੈਂ ਕੰਬ ਜਾਂਦਾ, ਕੰਬੜੀ ਛਿੜ ਜਾਂਦੀ ਹੈ। ਫਿਰ ਤੇ ਮੇਰੇ ਅੰਦਰ ਜਿਹੜੇ ਫੁਰਨੇ ਚੱਲਦੇ ਨੇ ਉਹ ਵੀ ਤੂੰ ਜਾਣਦਾ ਹੋਵੇਂਗਾ, ਤੇ ਮਨੁੱਖ ਦੇ ਅੰਦਰ ਜਿਹੜੇ ਵਿਚਾਰ ਤੇ ਫੁਰਨੇ ਚੱਲਦੇ ਨੇ ਉਹ ਬਹੁਤੇ ਠੀਕ ਨਹੀਂ ਆਉਂਦੇ, ਮਾੜੇ ਹੀ ਹੁੰਦੇ ਨੇ, ਗੰਦੇ ਹੀ ਹੁੰਦੇ ਨੇ। ਤੋ ਭਾਈ ਸਾਹਿਬ ਜੀ ਕਹਿੰਦੇ ਨੇ ਮੈਨੂੰ ਕੰਬੜੀ ਛਿੜ ਜਾਂਦੀ ਹੈ ਕਿ ਜਦ ਮੈਂ ਦੇਖਦਾ ਕਿ ਤੂੰ ਤੇ ਅੰਦਰ ਦੇ ਵਿਚਾਰ ਵੀ ਪੜ੍ਹ ਲੈਂਦਾ ਹੈ। ਅੰਤਰ ਜਾਮੀ ਸੁਨ ਕੰਪਤ ਹੂੰ ਅੰਤਰਗਤ, ਪਤਤ ਪਾਵਨ ਸੁਨ ਆਸਰੋ ਉਰਧਾਰ ਹੋ। ਪਰ ਇੱਕ ਆਸਾ, ਇੱਕ ਓਟ ਲੈ ਕੇ ਆ ਜਾਣਾ ਤੇਰੇ ਦਰ ਤੇ ਕਿ ਤੂੰ ਪਤਤ ਪਾਵਨ ਵੀ ਹੈ, ਤੂੰ ਨਜ਼ਰ ਅੰਦਾਜ਼ ਵੀ ਕਰ ਦੇਣਾ, ਤੂੰ ਗੁਨਾਹਾਂ ਤੇ ਪਰਦਾ ਵੀ ਪਾ ਦੇਣਾ, ਤੂੰ ਐਸਾ ਪੁਰਖ ਹੈ, ਤੂੰ ਐਸਾ ਸੱਚਾ ਬਖਸ਼ਿੰਦ ਹੈ ਕਿ ਜੈਸੇ ਗੰਦਗੀ ਵਿੱਚ ਲਿਬੜੇ ਹੋਏ ਬੱਚੇ ਨੂੰ ਮਮਤਾ ਦੀ ਮਾਰੀ ਹੋਈ ਮਾਂ ਗਲਵਕੜੀ ਚ ਲੈ ਲੈਂਦੀ ਏ। ਹੇ ਪ੍ਰਭੂ, ਦਇਆ ਤੇਰਾ ਸੁਭਾਅ ਹੈ, ਕੋਈ ਗੰਦਾ ਜੀਵ ਵੀ ਤੇਰੇ ਦਰ ਤੇ ਪੁਕਾਰ ਕਰੇ ਤੇ ਆਵੇ, ਤੂੰ ਉਹਨੂੰ ਗਲਵਕੜੀ ਚ ਲੈ ਲੈਣਾ, ਤੂੰ ਆਪਣੇ ਕੋਲ ਉਸ ਨੂੰ ਥਾਂ ਦੇਣਾ। ਤੂੰ ਸਾਰਿਆਂ ਦੇ ਭਾਵ, ਸਾਰਿਆਂ ਦੀ ਸ਼ਰਧਾ ਨੂੰ ਬੁੱਝਣ ਵਾਲਾ ਹੈ। ਵੱਡੀ ਵਡਿਆਈ ਜਾ ਪੁੱਛ ਨਾ ਦਾਤ। ਤੇਰੀ ਵਡਿਆਈ ਇਹ ਵੀ ਬਹੁਤ ਵੱਡੀ ਹੈ ਕਿ ਜਦ ਤੂੰ ਕਿਸੇ ਨੂੰ ਕੁਝ ਦੇਣਾ ਹੈ ਤਾਂ ਦੂਜੇ, ਤੀਜੇ, ਚੌਥੇ, ਪੰਜਵੇਂ ਕੋਲ ਤੈਨੂੰ ਪੁੱਛਣ ਦੀ ਲੋੜ ਨਹੀਂ, ਮੈਂ ਇਹ ਦੇ ਦਿਆਂ ਕਿ ਨਹੀਂ। ਕਈ ਦਫਾ ਪਿਤਾ ਪੁੱਤਰਾਂ ਤੋਂ ਪੁੱਛਦਾ ਹੈ, ਇਹ ਚੀਜ਼ ਮੈਂ ਫਲਾਣੇ ਨੂੰ ਦੇ ਦਿਆਂ ਕਿ ਨਹੀਂ। ਕਈ ਦਫਾ ਪੁੱਤਰ ਪੁੱਛਦੇ ਨੇ, ਇਹ ਦੇ ਦਈਏ ਕਿ ਨਹੀਂ। ਰਾਜਾ ਆਪਣੇ ਮਾਤਹਿਤ ਹੁਕਮਰਾਨਾਂ ਤੋਂ ਪੁੱਛਦਾ ਹੈ, ਸਲਾਹ ਮਸ਼ਵਰਾ ਕਰਦਾ ਹੈ, ਇਹ ਚੀਜ਼ ਪਰਜਾ ਨੂੰ ਦੇ ਦਈਏ ਕਿ ਨਾ, ਇਹ ਵਸਤੂ ਫਲਾਣੇ ਨੂੰ ਦੇ ਦਈਏ ਕਿ ਨਾ। ਪੁੱਛਣਾ ਮਨੁੱਖੀ ਦੁਨੀਆ 'ਚ ਚੱਲਦਾ ਹੈ। ਪਤੀ ਪਤਨੀ ਤੋਂ ਪੁੱਛ ਕੇ ਚੱਲਦਾ ਹੈ ਔਰ ਪਤਨੀ ਪਤੀ ਨੂੰ ਪੁੱਛ ਲੈਂਦੀ ਹੈ ਕਿ ਇਹ ਮੈਂ ਦਿਆਂ ਕਿ ਨਾ ਦਿਆਂ। ਹੇ ਪ੍ਰਭੂ, ਇਹ ਤੇਰੀ ਵਡਿਆਈ ਬਹੁਤ ਵੱਡੀ, ਅਜ਼ੀਮ, ਮਹਾਨ ਹੈ ਕਿ ਤੂੰ ਦਾਤ ਦੇਣ ਲੱਗਿਆਂ ਕਿਸੇ ਕੋਲ ਸਲਾਹ ਮਸ਼ਵਰਾ ਨਹੀਂ ਕਰਦਾ, ਸਿੱਧੀ ਹੀ ਦਾਤ ਤੂੰ ਵੰਡਦਾ ਹੈ, ਆਪ ਵੰਡਦਾ ਹੈ। ਵੱਡੀ ਵਡਿਆਈ ਜਾਂ ਆਪੇ ਆਪ, ਇਹ ਵੀ ਤੇਰੀ ਵਡਿਆਈ ਬਹੁਤ ਵੱਡੀ ਹੈ ਕਿ ਸਭ ਕੁਝ ਤੂੰ ਆਪ ਹੀ ਵੰਡਦਾ ਹੈ, ਆਪ ਹੀ ਕਰਦਾ ਹੈ ਤੇ ਹਰ ਥਾਂ ਤੇ ਆਪ ਹੀ ਆਪ ਹੈ, ਤੈਥੋਂ ਬਿਨਾ ਹੋਰ ਕੋਈ ਦੂਜਾ ਨਹੀਂ। ਨਾਨਕ ਕਾਰ ਨਾ ਕਥਨੀ ਜਾਏ। ਹੇ ਪ੍ਰਭੂ, ਤੇਰੀ ਜਿਤਨੀ ਕਾਰ ਹੈ, ਜੋ ਤੇਰੇ ਕੰਮ ਨੇ, ਉਹ ਕਥਨ ਵਿੱਚ ਨਹੀਂ ਆਉਂਦੇ, ਉਹ ਮੈਂ ਬਿਆਨ ਨਹੀਂ ਕਰ ਸਕਦਾ ਕਿ ਤੂੰ ਕਿੰਨਾ ਕੁ ਬਣਾਇਆ ਹੈ, ਤੂੰ ਕਿੰਨੀ ਸਿਰਜਣਾ ਕੀਤੀ ਹੈ ਤੇ ਤੂੰ ਕੀ ਕੀ ਦੇ ਰਿਹਾ ਹੈ ਤੇ ਤੂੰ ਕਿੰਨਾ ਕੁ ਵੱਡਾ ਇਨਸਾਫ ਕਰ ਰਿਹਾ ਹੈ, ਕਿਤਨੀ ਵੱਡੀ ਦਾਤ ਦੇ ਰਿਹਾ ਹੈ। ਦਰਅਸਲ ਹੇ ਪ੍ਰਭੂ, ਇਹ ਮੇਰੇ ਕਥਨ ਦੇ ਚ ਨਹੀਂ ਆਉਂਦੇ, ਇਹ ਤੇ ਮੈਂ ਬਿਆਨ ਨਹੀਂ ਕਰ ਸਕਦਾ। ਨਾਨਕ ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਜੋ ਕੁਝ ਵੀ ਹੋ ਰਿਹਾ ਹੈ, ਜੋ ਕੁਝ ਵੀ ਕੀਤਾ ਜਾ ਰਿਹਾ ਹੈ, ਸਭ ਤੇਰੀ ਰਜ਼ਾ ਦੇ ਚ ਹੈ, ਸਭ ਤੇਰੇ ਹੁਕਮ ਦੇ ਚ ਹੈ, ਸਭ ਤੇਰੇ ਭਾਣੇ ਦੇ ਚ ਹੈ। ਇਸ ਵਾਸਤੇ ਸਹੀ ਮਾਇਨੇ ਦਾ ਭਗਤ ਉਹੀ ਹੈ ਜੋ ਤੇਰੀ ਰਜ਼ਾ ਨੂੰ ਸਮਝ ਜਾਏ, ਜੋ ਤੇਰੇ ਭਾਣੇ ਨੂੰ ਸਮਝ ਜਾਏ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਵਾਸਤਵਿਕ ਭੇਦ ਉਸਨੇ ਜਾਣ ਲਿਆ, ਵਾਸਤਵਿਕ ਭੇਦ ਰਾਜ਼ ਉਸਨੇ ਸਮਝ ਲਿਆ, ਜਿਸ ਨੇ ਤੇਰੇ ਹੁਕਮ ਨੂੰ ਸਮਝ ਲਿਆ। ਤੇ ਤੇਰਾ ਹੁਕਮ ਕੀ ਹੈ? ਦਰਅਸਲ ਤੇਰਾ ਹੁਕਮ ਜੋ ਕੁਝ ਵੀ ਹੋਇਆ ਹੈ, ਜੋ ਕੁਝ ਵੀ ਕੀਤਾ ਜਾ ਰਿਹਾ ਹੈ, ਜੋ ਕੁਝ ਵੀ ਬਣਿਆ ਹੈ, ਇਹ ਸਭ ਤੇਰਾ ਹੁਕਮ ਹੈ ਔਰ ਤੇਰੀ ਬਨਾਵਟ ਹੈ, ਔਰ ਇਹ ਸੱਚੀ ਹੈ, ਤੇਰੀ ਦੇਣ ਸੱਚੀ, ਤੇਰੀ ਬਨਾਵਟ ਸੱਚੀ। ਇਸ ਨੂੰ ਜਿਹੜਾ ਸਮਝ ਜਾਂਦਾ ਹੈ, ਦਰਅਸਲ ਉਹ ਸੱਚ ਦੇ ਨੇੜੇ ਹੋ ਜਾਂਦਾ ਹੈ, ਸੱਚ ਦੀ ਨੀਮਤਾਂ ਦਾ ਆਨੰਦ ਮਾਣਦਾ ਹੈ। ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਦੂਸਰੇ ਸ਼ਲੋਕ ਦੇ ਵਿੱਚ ਫਰਮਾਨ ਕਰਦੇ ਨੇ, ਨਾਨਕ ਕਾਰ ਨ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਦਰਅਸਲ ਸਭ ਕੁਝ ਉਸ ਦੀ ਰਜ਼ਾ ਦੇ ਚ ਹੈ ਤੇ ਮਨੁੱਖ ਦਾ ਹੁਣ ਫਰਜ਼ ਹੋ ਜਾਂਦਾ ਹੈ ਉਸ ਦੀ ਰਜ਼ਾ ਨੂੰ ਮੰਨਣਾ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਜੋ ਹੁਕਮ ਨਾਲ ਲਿਖਿਆ ਹੋਇਆ ਹੈ, ਜੋ ਹੁਕਮ ਹਰ ਜੀਵ ਤੇ ਹੈ, ਭਾਵ ਜੋ ਉਸ ਦੀ ਦੇਣ, ਜੋ ਉਸ ਦੀ ਬਣਾਵਟ ਹੈ ਔਰ ਜਿਸ ਢੰਗ ਦੀ ਹੈ, ਇਹਨੂੰ ਕਬੂਲ ਕਰ ਲੈਣਾ, ਉਹਨੂੰ ਖਿੜੇ ਮੱਥੇ ਤਸਲੀਮ ਕਰ ਲੈਣਾ, ਇਹ ਉਸ ਦੀ ਰਜ਼ਾ ਨੂੰ ਮੰਨਣਾ ਹੈ। ਤੇ ਜਿਹੜਾ ਉਸ ਦੀ ਰਜ਼ਾ ਦੇ ਚ ਰਾਜ਼ੀ ਹੈ, ਦਰਅਸਲ Parmatma ਉਸ ਤੇ ਰਾਜ਼ੀ ਹੋ ਜਾਂਦਾ ਹੈ, ਈਸ਼ਵਰ ਅਕਾਲ ਪੁਰਖ ਉਸ ਤੇ ਰਾਜ਼ੀ ਹੋ ਜਾਂਦਾ ਹੈ। ਤੇ ਜਿਸ ਤੇ ਈਸ਼ਵਰ ਰਾਜ਼ੀ ਹੋ ਗਿਆ, ਸਮਝ ਲਓ ਉਸ ਤੇ ਜਹਾਨ ਰਾਜ਼ੀ ਹੋ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਜੇ ਇੱਕ ਸੱਜਣ ਬਣ ਗਿਆ ਤਾਂ ਸਾਰਾ ਸੰਸਾਰ ਸੱਜਣ ਬਣ ਗਿਆ, ਤੇ ਜੇ ਇੱਕ ਨਾਲ ਕੋਈ ਸੰਬੰਧ ਨਹੀਂ ਤਾਂ ਫਿਰ ਜਗਤ ਦੇ ਜ਼ਰਰੇ ਜ਼ਰਰੇ ਨਾਲ ਸੰਬੰਧ ਟੁੱਟਿਆ ਹੋਇਆ ਹੈ ਤੇ ਗਲੀਆਂ ਦੇ ਕੱਖ ਵੀ ਫਿਰ ਜੋ ਹੈ ਵੈਰੀ ਨੇ। ਤੇ ਜਿਹੜਾ ਉਸ ਦੀ ਰਜ਼ਾ ਵਿੱਚ ਚੱਲਦਾ ਹੈ, Parmatma ਉਸ ਤੇ ਰਾਜ਼ੀ ਹੋ ਜਾਂਦਾ ਹੈ, ਤੇ Parmatma ਜਿਸ ਤੇ ਰਾਜ਼ੀ ਹੋ ਜਾਂਦਾ ਹੈ ਉਹ ਮਾਲਾ ਮਾਲ ਹੋ ਜਾਂਦਾ ਹੈ, ਉਹ ਖੁਸ਼ਹਾਲ ਹੋ ਜਾਂਦਾ ਹੈ ਔਰ ਉਹ ਦੁਨੀਆ ਦਾ ਅਜ਼ੀਮ ਤਰੀਨ ਮਨੁੱਖ ਬਣ ਜਾਂਦਾ ਹੈ। ਅਗਲਾ ਸ਼ਲੋਕ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਹੈ ਔਰ ਉਹ ਇਸ ਤਰ੍ਹਾਂ ਫਰਮਾਨ ਕਰਦੇ ਨੇ।